ਖੂੰਟਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲ ਹਮਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ। ਓ ਢੋਲ।
ਜੀ ਸਰਪੰਚ ਸਾਹਿਬ, ਵਿਸਾਖੀ ਦੇ ਸ਼ੁੱਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੇਮ ਚੰਦ, ਪਿੰਡ ਸਤਕੋਹਾ ਦਾ ਸਰਪੰਚ, ਵਿਸਾਖੀ ਦੇ ਦਿਹਾੜੇ ਤੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਮੈਂ ਚਾਹੁੰਦਾ ਵੀ ਸਾਰੇ ਮੇਰੇ ਪਿੰਡ ਦੇ ਲੋਕ, ਮੇਰੇ ਆਲੇ ਦੁਆਲੇ ਦੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ ਤੇ ਹਰ ਘਰ ਖੁਸ਼ੀਆਂ ਦਾ ਮੌਕਾ ਆਵੇ।
ਜੀ ਸਰ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਅਪੀਲ ਕਰਦਾ ਆ ਵੀ ਨੌਜਵਾਨ ਮੁੰਡੇ ਲੋਕ ਜਿਹੜੇ ਆ, ਇਹ ਗੁਰੂ ਵਾਲੇ ਪਾਸੇ ਲੱਗਣ ਤੇ ਖੇਡਾਂ ਵਾਲੇ ਪਾਸੇ ਲੱਗਣ, ਉਹ ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਹੋ ਸਕੇ। 13 ਤਰੀਕ ਵਾਲੇ ਦਿਨ ਕਿਸਾਨ ਵਾਢੀ ਦੇ ਦਿਨ ਪਾਏ ਜਾਂਦੇ ਨੇ, ਕਿਸਾਨਾਂ ਦੇ ਚਿਹਰੇ ਤੇ ਰੌਣਕ ਪਾਈ ਜਾਂਦੀ ਹੈ। ਹਾਂਜੀ। ਸਮੁੱਚੀ ਪੰਚਾਇਤ ਪਿੰਡ ਸਤਕੋਹਾ ਨੂੰ ਵਿਸਾਖੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।